ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀਆਂ ਦੇ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਸ਼ਤਾਬਦੀ ਸਤਿਗੁਰੂ ਜੀਆਂ ਦੇ ਸਾਥ ਰਹਿ ਕਰਕੇ ਮਹਾਨ ਸ਼ਹਾਦਤ ਦਾ ਜਾਮ ਪੀਣ ਵਾਲੇ ਧੰਨ ਭਾਈ ਮਤੀ ਦਾਸ ਸਾਹਿਬ ਜੀ, ਧੰਨ ਭਾਈ ਸਤੀ ਦਾਸ ਸਾਹਿਬ ਜੀ, ਧੰਨ ਭਾਈ ਦਿਆਲ ਦਾਸ ਸਾਹਿਬ ਜੀ, ਤਿੰਨਾਂ ਮਹਾਨ ਸੂਰਮਿਆਂ ਦਾ ਵੀ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਸ਼ਤਾਬਦੀ ਸਮਾਗਮ ਗੁਰੂ ਕੀਆਂ ਸਿੱਖ ਸੰਗਤਾਂ ਥਾਂ ਪ੍ਰਥਾਂ ਸ਼ਰਧਾ ਪੂਰਵਕ ਭਾਵਨਾ ਦੇ ਸਹਿਤ ਹੋ ਕਰਕੇ ਮਨਾ ਰਹੀਆਂ ਹਨ। ਸ਼ਹੀਦਾਂ ਸਿੰਘਾਂ ਦੇ ਪਵਿੱਤਰ ਦਰ ਸਥਾਨਾਂ ਤੇ ਵੀ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਹੁੰਦਿਆਂ ਹੋਇਆਂ ਜਿੱਥੇ ਪਿਛਲੇ ਕਈ ਦਿਨਾਂ ਤੋਂ ਅੰਮ੍ਰਿਤ ਵੇਲੇ ਦੇ ਅਤੇ ਸੰਧਿਆ ਦੇ ਸਮੇਂ ਦੇ ਵਿਸ਼ੇਸ਼ ਸੁੰਦਰ ਦੀਵਾਨ ਸਜਦੇ ਆ ਰਹੇ ਹਨ। ਸਤਿਗੁਰੂ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸਾਹਿਬ ਜੀਆਂ ਦੀ ਅੰਮ੍ਰਿਤ ਰਸਨਾ ਤੋਂ ਉਚਾਰਨ ਕੀਤੀ ਹੋਈ ਅੰਮ੍ਰਿਤ ਗੁਰਬਾਣੀ ਦੀ ਕਥਾ, ਜੋ ਸਤਿਗੁਰੂ ਜੀਆਂ ਨੇ ਵੱਖ-ਵੱਖ ਰਾਗਾਂ ਵਿੱਚ ਬਖਸ਼ ਸਥਾਨਾਂ ਤੇ ਸੰਪੂਰਨ ਕਰਵਾਈ। ਅੱਜ ਤੋਂ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਦੀ ਅੰਮ੍ਰਿਤ ਰਸਨਾ ਤੋਂ ਉਚਾਰਨ ਕੀਤੇ ਹੋਏ ਸ਼ਲੋਕ ਸ਼ਲੋਕ ਮਹੱਲਾ ਨਾਵਾਂ ਦੇ ਸਿਰਲੇਖ ਹੇਠ ਜੋ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਪਵਿੱਤਰ ਅੰਗ ਚੌਦਾਂ ਸੌ ਛੱਬੀ ਤੋਂ ਆਰੰਭ ਹੋ ਕਰਕੇ ਤੇ ਸਾਧ ਸੰਗਤ ਜੀ ਚੌਦਾਂ ਸੌ ਉਨੱਤੀ ਅੰਗ ਤੇ ਜਾ ਕਰਕੇ ਸੰਪੂਰਨ ਹੁੰਦੇ ਨੇ। ਸਤਿਗੁਰੂ ਜੀ ਜਿਵੇਂ ਮੱਤ ਅਤੇ ਬੁੱਧ ਬਖਸ਼ਿਸ਼ ਕਰਕੇ ਦੇਣਗੇ, ਉਵੇਂ ਆਪਾਂ ਤੁਸ ਬੁੱਧੀ ਅਨੁਸਾਰ ਇਹਨਾਂ ਅੰਮ੍ਰਿਤ ਬਚਨਾਂ ਦੀ ਵਿਚਾਰ ਕਰਾਂਗੇ। ਗੁਰਬਾਣੀ ਅਗਾਧ ਬੋਧ ਹੈ। ਸਾਧ ਸੰਗਤ ਜੀ, ਅਗਾਧ ਬੋਧ ਗੁਰਬਾਣੀ ਦੀ ਵਿਚਾਰ ਕਰਨੀ, ਪੂਰੇ ਗੁਰੂ ਸਾਹਿਬ ਜੀਆਂ ਦੇ ਪੂਰੇ ਬਚਨਾਂ ਦੀ ਵਿਚਾਰ ਕਰਨੀ ਅਧੂਰੇ ਇਨਸਾਨਾਂ ਦੇ ਵੱਸ ਦੀ ਬਾਤ ਨਹੀਂ ਹੁੰਦੀ, ਪਰ ਸਤਿਗੁਰੂ ਜੀ ਤਰਸ ਕਰਕੇ ਆਪ ਆਪਣੇ ਬਚਨਾਂ ਦੀ ਵਿਚਾਰ ਕਰਵਾ ਲੈਣ, ਇਹ ਮਹਾਰਾਜ ਜੀਆਂ ਦੀ ਬਖਸ਼ਿਸ਼ ਰਹਿਮਤ ਹੈ। ਸੋ ਆਓ ਗੁਰੂ ਕੇ ਪਿਆਰਿਓ, ਸਤਿਗੁਰੂ ਜੀਆਂ ਨੇ ਜੋ ਅੰਮ੍ਰਿਤ ਬਚਨ ਹਰੇਕ ਪ੍ਰਾਣੀ ਨੂੰ ਪ੍ਰਾਣੀ ਮਾਤਰ ਵਾਸਤੇ ਪਵਿੱਤਰ ਉਪਦੇਸ਼ ਦੀ ਬਖਸ਼ਿਸ਼ ਕੀਤੀ ਹੈ, ਕਿਉਂਕਿ ਇਹਨਾਂ ਬਚਨਾਂ ਦੇ ਵਿੱਚ ਸਤਿਗੁਰੂ ਜੀਆਂ ਨੇ ਬੇਅੰਤ ਉਦਾਹਰਨਾਂ ਵੀ ਦਿੱਤੀਆਂ ਤੇ ਬੇਅੰਤ ਤਰੀਕਿਆਂ ਦੇ ਨਾਲ ਸਮਝਾਇਆ ਹੈ ਕਿ ਭਾਈ ਪਰਮੇਸ਼ਰ ਜੀ ਦਾ ਸਿਮਰਨ ਕਰ, ਭਜਨ ਕਰ, ਅਕਾਲ ਪੁਰਖ ਵਾਹਿਗੁਰੂ ਨੂੰ ਚੇਤੇ ਕਰ।
ਪੁਰਾਣੇ ਬਜ਼ੁਰਗਾਂ ਦਾ ਮੰਨਣਾ ਹੁੰਦਾ ਸੀ ਕਿ ਜਦੋਂ ਅੰਮ੍ਰਿਤ ਗੁਰਬਾਣੀ ਪਾਠ ਦੇ ਭੋਗ ਸੰਪੂਰਨ ਹੋਣੇ ਹੁੰਦੇ, ਉੱਥੇ ਜਾ ਕੇ ਚੌਂਕੜਾ ਲਾ ਕੇ ਸੱਜ ਆਇਆ ਕਰਦੇ ਸੀ। ਕਿਸੇ ਨੇ ਪੁੱਛਣਾ, ਭਾਈ ਤੁਸੀਂ ਕਾਹਲੀ ਕਰਦੇ ਹੋ, ਹਾਲੇ ਤਾਂ ਦੋ ਲੱਗੇ, ਬੋਲਣ ਨਹੀਂ ਲੱਗੇ। ਉਹਨਾਂ ਕਹਿਣਾ, ਉਹਨਾਂ ਸ਼ਲੋਕਾਂ ਵਿੱਚ ਸਾਰੀ ਗੁਰਬਾਣੀ ਦਾ ਨਿਚੋੜ ਹੈ, ਸਾਰੀ ਗੁਰਬਾਣੀ ਦਾ ਫਲ ਭਾਵ ਪ੍ਰਾਪਤ ਹੋਵੇਗਾ ਜੇ ਇਹਨਾਂ ਨੂੰ ਬੈਠ ਕਰਕੇ ਸਰਵਣ ਕਰ ਲਈਏ। ਚਲੋ ਕੋਈ ਮੰਨੇ ਚਾਹੇ ਨਾ ਮੰਨੇ ਗੁਰ ਭਾਈ, ਪਰ ਗੁਰੂ ਕੀ ਬਾਣੀ ਸਰਵਣ ਕਰਨੀ ਤਾਂ ਮਹਾਤਮੀ ਹੈ ਨਾ, ਵੱਡਾ ਫਲ ਹੈ ਗੁਰੂ ਕੀ ਗੁਰਬਾਣੀ ਸਰਵਣ ਕਰਨ ਦਾ। ਬਹੁਤ ਵੱਡੀਆਂ ਬਖਸ਼ਿਸ਼ਾਂ ਪ੍ਰਾਪਤ ਹੁੰਦੀਆਂ ਨੇ। ਸਤਿਗੁਰੂ ਜੀ ਬਹੁਤ ਵੱਡੀ ਸੋਝੀ ਦੀ ਦਾਤ ਦਿੰਦੇ ਹਨ ਮਿਹਰ ਕਰਕੇ ਜੇ ਕੋਈ ਗੁਰਬਾਣੀ ਨੂੰ ਸਰਵਣ ਕਰੇ ਤੇ। ਸੋ ਆਓ ਇਹਨਾਂ ਅੰਮ੍ਰਿਤ ਬਚਨਾਂ ਦੀ ਵਿਚਾਰ ਆਪਾਂ ਭਾਵਨਾ ਦੇ ਸਹਿਤ ਰਲ ਮਿਲ ਕਰਕੇ ਗੁਰੂ ਸਾਹਿਬ ਜੀ ਦੀ ਕਿਰਪਾ ਸਦਕਾ ਪ੍ਰਾਰੰਭ ਕਰੀਏ ਜੀ।
ਏਕ ਓੰਕਾਰ ਸਤਿਗੁਰ ਪ੍ਰਸਾਦ।
ਪਹਿਲੇ ਸਤਿਗੁਰੂ ਜੀ ਸਰਬ ਕਲਾ ਸਮਰੱਥ ਬੇਅੰਤ ਅਕਾਲ ਪੁਰਖ ਵਾਹਿਗੁਰੂ ਜੀ ਦਾ ਸਤਿਕਾਰ ਕਰਦਿਆਂ ਹੋਇਆਂ ਇੱਕ ਮੰਗਲ ਕਰਦੇ ਹਨ, ਕਿਉਂਕਿ ਆਪਣੇ ਨਿਰਗੁਣ ਸਰੂਪ ਨੂੰ ਸਤਿਗੁਰੂ ਜੀ ਪਹਿਲ ਦਿੰਦੇ ਨੇ। ਸਤਿਗੁਰੂ ਜੀ ਵਾਹਿਗੁਰੂ ਜੀਆਂ ਦਾ ਸਰਗੁਣ ਸਰੂਪ, ਜਾਂ ਏਦਾਂ ਕਹਿ ਲਈਏ ਕਿ ਵਾਹਿਗੁਰੂ ਨੇ ਆਪਣਾ ਸਰਗੁਣ ਸਰੂਪ ਧਾਰਨ ਕਰਕੇ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਦੇ ਰੂਪ ਵਿੱਚ ਆ ਕਰਕੇ ਸੰਸਾਰ ਦਾ ਭਲਾ ਕੀਤਾ, ਆ ਕੇ ਸਦੀਵ ਕਾਲ ਵਾਸਤੇ ਅੱਜ ਵੀ ਭਲਾ ਕਰ ਰਹੇ ਨੇ। ਸੋ ਸੱਚੇ ਪਾਤਸ਼ਾਹ ਜੀ ਕਹਿੰਦੇ, ਇੱਕ ਓੰਕਾਰ, ਇੱਕ ਸਰਬ ਕਲਾ ਸਮਰੱਥ ਬੇਅੰਤ ਅਕਾਲ ਪੁਰਖ ਵਾਹਿਗੁਰੂ। ਸਾਧ ਸੰਗਤ ਜੀ, ਤਿਸ ਦੀ ਪ੍ਰਾਪਤੀ ਸਤ ਸਰੂਪ ਸਤਿਗੁਰੂ ਜੀਆਂ ਦੀ ਕਿਰਪਾ ਸਦਕਾ ਹੁੰਦੀ ਹੈ। ਇੱਕ ਅਕਾਲ ਪੁਰਖ ਵਾਹਿਗੁਰੂ ਜੀਆਂ ਦਾ ਸਰੂਪ ਸਤਿਗੁਰੂ ਜੀਆਂ ਨੇ ਆਪ ਮਿਹਰ ਕਰਕੇ ਪਹਿਲੇ ਪਾਤਸ਼ਾਹ ਜੀਆਂ ਨੇ ਮੂਲ ਮੰਤਰ ਦੇ ਵਿੱਚ ਸਾਨੂੰ ਸਮਝਾਉਣਾ ਕੀਤਾ ਹੈ। ਇਸੇ ਕਰਕੇ ਤਾਂ ਕਰਨਾ ਤੇ ਉਸ ਸਮੇਂ ਪਹਿਲੇ ਕੁਝ ਪਾਠ ਮੂਲ ਮੰਤਰ ਦੇ ਜ਼ਰੂਰ ਕਰਨੇ ਚਾਹੀਦੇ ਆ, ਜਿਨ੍ਹਾਂ ਤੋਂ ਇਹ ਪਤਾ ਲੱਗਦਾ ਹੈ ਕਿ ਜਿਸ ਹੁੰਦੀ ਹੈ ਜੀ।
ਸ਼ਲੋਕ ਮਹੱਲਾ ਨਾਵਾਂ।
ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਨਾਵੇਂ ਪਾਤਸ਼ਾਹ ਜੀ ਦੀ ਅੰਮ੍ਰਿਤ ਰਸਨਾ ਤੋਂ ਉਚਾਰਨ ਕੀਤੇ ਹੋਏ ਅੰਮ੍ਰਿਤ ਬਚਨ ਹਨ ਜੀ।
ਗੁਣ ਗੋਬਿੰਦ ਗਾਇਓ ਨਹੀਂ।
ਹੇ ਭਾਈ, ਤੂੰ ਗੋਬਿੰਦ ਦੇ ਧਰਤੀ ਦੇ ਰੱਖਿਅਕ ਪ੍ਰਮਾਤਮਾ ਅਕਾਲ ਪੁਰਖ ਦੇ ਗੁਣਾਂ ਨੂੰ ਗਾਉਣਾ ਨਹੀਂ ਕੀਤਾ।
ਜਨਮ ਅਕਾਰਥ ਕੀਨ।
ਇਸ ਪਿਆਰ, ਕਿਉਂਕਿ ਅਰਥ ਵਿੱਚ ਉਹੀ ਆਉਂਦਾ ਹੈ, ਉਹੀ ਲੇਖੇ ਵਿੱਚ ਆਉਂਦਾ ਹੈ ਜਿਹੜੇ ਜੀਵਨ ਦੇ ਵਿੱਚ ਪਰਮੇਸ਼ਰ ਦੀ ਭਗਤੀ ਹੋਵੇ, ਜਿਹੜੇ ਕੰਮ ਦੇ ਵਿੱਚ ਰੱਬ ਜੀ ਦੀ ਯਾਦ ਜੁੜੀ ਹੋਵੇ। ਇਸ ਕਰਕੇ ਹੇ ਭਾਈ, ਤੂੰ ਪਰਮੇਸ਼ਰ ਜੀ ਦਾ ਭਜਨ ਸਿਮਰਨ ਤਾਂ ਇਸ ਤਰ੍ਹਾਂ ਕਰਿਆ ਕਰ ਜੇ ਕਿਵੇਂ ਮਹਾਰਾਜ ਜੀ।
ਕਹੋ ਨਾਨਕ ਹਰ ਭਜ ਮਨਾ।
ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਪ੍ਰੇਰਨਾ ਦੇ ਕਰਕੇ ਕਹਿਣ ਲੱਗੇ, ਹੇ ਪਿਆਰਿਆ, ਪਰਮੇਸ਼ਰ ਦੇ ਭਜਨ ਨੂੰ ਹੇ ਮੇਰੇ ਮਨਾ ਇਸ ਤਰ੍ਹਾਂ ਯਾਦ ਕਰ, ਚੇਤੇ ਰੱਖ ਜਿਸ ਤਰ੍ਹਾਂ
ਜਿਹ ਬਿਧ ਜਲ ਕਉ ਮੀਨ।
ਜਿਵੇਂ ਮਛਲੀ ਜਿਹੜੀ ਹੈ ਨਾ ਉਹ ਪਾਣੀ ਤੋਂ ਬਿਨਾਂ ਨਹੀਂ ਰਹਿ ਸਕਦੀ, ਤੇ ਐਵੇਂ ਗੁਰੂ ਕਾ ਸਿੱਖ ਗੁਰੂ ਕੀ ਗੁਰਬਾਣੀ ਤੇ ਪਰਮੇਸ਼ਰ ਦੇ ਭਜਨ ਤੋਂ ਬਿਨਾਂ ਨਹੀਂ ਰਹਿ ਸਕਦਾ। ਸੋ ਧੰਨ ਭਗਤ ਰਵਿਦਾਸ ਸਾਹਿਬ ਜੀ ਦਾ ਇੱਕ ਅੰਮ੍ਰਿਤ ਵਚਨ ਪੜ੍ਹਦੇ ਹਾਂ, ਉਹ ਮਿਹਰ ਕਰਕੇ ਕਹਿੰਦੇ ਨੇ, ਮੀਨ ਪਕੜ ਫਾਂਕਿਓ ਔਰ ਕਾਂਟਿਓ ਰਾਂਧ ਦਿਓ ਬਹੁ ਬਾਨੀ, ਖੰਡ ਖੰਡ ਕਰ ਸੁੱਟ ਦਿੰਦੇ ਨੇ ਤੇ ਜ਼ਬਾਨ ਦਾ ਚਸਕਾ ਲੈਣ ਦੀ ਮਾਰੀ ਹੋਈ ਮਛਲੀ ਜਦੋਂ ਉਹ ਮਾਸ ਨੂੰ ਆਪਣੇ ਮੂੰਹ ਵਿੱਚ ਪਾਉਂਦੀ ਹੈ ਤੇ ਉਹ ਕੁੰਡੀ ਵਿੱਚ ਫਸ ਜਾਂਦੀ ਹੈ। ਤੇ ਫਿਰ ਬਾਹਰ ਨਿਕਲ ਕੇ ਆਪਾਂ ਪਹਿਲਾਂ ਵੀ ਬਚਨ ਕਰ ਚੁੱਕੇ ਹਾਂ ਕਿ ਕਿੰਨੇ ਤਸੀਹੇ ਝੱਲਦੀ ਉਹ, ਕਿਵੇਂ ਉਹਨੂੰ ਕੱਟਿਆ ਜਾਂਦਾ, ਰਿੰਨ੍ਹਿਆ ਜਾਂਦਾ, ਭੁੰਨਿਆ ਜਾਂਦਾ। ਉਹਦੀ ਜ਼ਬਾਨ ਦਾ ਚਸਕਾ ਉਹਦੀ ਜ਼ਿੰਦਗੀ ਨੂੰ ਵਿਨਾਸ਼ ਕਰਕੇ ਰੱਖ ਦਿੰਦਾ ਹੈ। ਅੱਗੇ ਸਾਧ ਸੰਗਤ ਜੀ ਵਚਨ ਆ ਗਿਆ ਜਿਵੇਂ ਮਛਲੀ, ਤੇ ਉਸ ਤੋਂ ਬਾਅਦ ਦੇ ਵਿੱਚ ਮ੍ਰਿਗ ਨਾਮ ਹਿਰਨ ਦਾ ਹੈ। ਹਿਰਨ ਨੂੰ ਚਸਕਾ ਸਾਧ ਸੰਗਤ ਜੀ ਹੁੰਦਾ ਹੈ ਕੰਨ ਰਸ। ਇਹਨੂੰ ਘੰਡੇ ਹੇੜੇ ਦਾ ਨਾਦ ਸੁਣਨ ਦਾ ਜਿਹੜਾ ਬਹੁਤ ਵੱਡਾ ਚਸਕਾ ਹੁੰਦਾ ਹੈ। ਘੰਡੇ ਹੇੜੇ ਦਾ ਨਾਦ ਜਿਹੜਾ ਹੈ ਸ਼ਿਕਾਰੀ ਲੋਕ ਇਸ ਪ੍ਰਕਾਰ ਪੈਦਾ ਕਰਦੇ ਨੇ, ਇੱਕ ਮਿੱਟੀ ਦਾ ਬਰਤਨ ਲੈ ਕੇ ਉਹਦੇ ਉੱਪਰ ਸਾਧ ਸੰਗਤ ਜੀ ਕਿਸੇ ਪਸ਼ੂ ਦੀ ਜਾਂ ਸ਼ੇਰ ਦੀ ਖੱਲ ਵਗੈਰਾ ਜਿਹੜੀ ਹੈ ਜਾਂ ਬੱਕਰੇ ਦੀ ਖੱਲ ਵਗੈਰਾ ਪਾ ਕੇ ਉਹਨੂੰ ਉੱਤੋਂ ਦਾ ਮੂੰਹ ਬੰਦ ਕਰ ਦਿੰਦੇ ਨੇ। ਮੂੰਹ ਬੰਦ ਕਰਨ ਤੋਂ ਬਾਅਦ ਇੱਕ ਮੋਰ ਦਾ ਪੰਖ ਲੈ ਕੇ ਛੋਟਿਆ ਜਿਹਾ ਉਹਦੇ ਵਿੱਚ ਸੁਰਾਖ ਕਰਦੇ ਨੇ। ਫਿਰ ਸੂਤਰ ਦਾ ਧਾਗਾ ਲੈ ਕਰਕੇ ਕਿਸੇ ਦਰਖਤ ਦੇ ਨਾਲ ਇੱਕ ਬੰਨਿਓ ਬੰਨ੍ਹ ਕੇ ਦੂਸਰੇ ਬੰਨੇ ਕਿਸੇ ਦੂਸਰੇ ਦਰਖਤ ਨਾਲ ਬੰਨ੍ਹ ਦਿੰਦੇ ਨੇ। ਫਿਰ ਸ਼ਿਕਾਰੀ, ਇੱਕ ਸ਼ਿਕਾਰੀ ਕੀ ਕਰਦਾ ਹੈ ਕਿ ਉਹ ਮੋਰ ਦੇ ਪੰਖ ਨੂੰ ਉਸ ਘੜੇ ਦੇ ਵਿੱਚ ਲੈ ਕੇ ਜਾਂਦਾ, ਕਦੀ ਬਾਹਰ ਲੈ ਕੇ ਆਉਂਦਾ। ਕੰਨਾਂ ਦੇ ਵਿੱਚ ਉਹ ਆਵਾਜ਼ ਪੈਂਦੀ ਹੈ ਤੇ ਹਿਰਨ ਕਿਸੇ ਦੀ ਪਰਵਾਹ ਕਰਨ ਤੋਂ ਬਿਨਾਂ ਦੌੜ ਕੇ ਆ ਕੇ ਉਸ ਸੂਤਰ ਦੇ ਧਾਗੇ ਨਾਲ ਆਪਣਾ ਕੰਨ ਲਾ ਦਿੰਦਾ ਜਿੱਥੋਂ ਉਹਨੂੰ ਆਵਾਜ਼ ਮਿਲਦੀ ਪਈ ਹੈ। ਉਹ ਇੰਨਾ ਉਸ ਆਵਾਜ਼ ਦੇ ਵਿੱਚ, ਉਸ ਨਾਦ ਦੇ ਵਿੱਚ ਮਗਨ ਹੋ ਜਾਂਦਾ ਹੈ ਕਿ ਉਹਨੂੰ ਪਤਾ ਹੀ ਨਹੀਂ ਚੱਲਦਾ ਕਿ ਕਦੋਂ ਸ਼ਿਕਾਰੀ ਲੋਕ ਉਹਦੀ ਸਰੀਰ ਦਾ ਨਿਸ਼ਾਨਾ ਲਾ ਕੇ ਤੇ ਉਹਦੇ ਉੱਪਰ ਤੀਰ ਛੱਡਦੇ ਨੇ ਤੇ ਉਹ ਤੀਰ ਨਾਲ ਵਿੰਨ੍ਹਿਆ ਜਾਂਦਾ ਹੈ। ਕਹਿਣ ਤੋਂ ਭਾਵ ਉਹਦੀ ਮੌਤ ਦਾ ਕਾਰਨ ਉਹਦਾ ਕੰਨ ਰਸ ਬਣ ਗਿਆ।
ਹਿਰਨ ਦੀ ਮੌਤ ਦਾ ਕਾਰਨ ਉਹਦਾ ਕੰਨ ਰਸ ਬਣਦਾ ਹੈ, ਮਛਲੀ ਦੀ ਮੌਤ ਦਾ ਕਾਰਨ ਉਹਦਾ ਜ਼ਬਾਨ ਦਾ ਚਸਕਾ ਬਣਦਾ ਹੈ। ਤੇ ਸਾਧ ਸੰਗਤ ਜੀ, ਅੱਗੇ ਆ ਗਿਆ ਭੌਰਾ। ਭੌਰੇ ਦੀ ਮੌਤ ਦਾ ਕਾਰਨ ਬਣਦਾ ਹੈ ਉਸ ਦੀ ਜਿਹੜੀ ਸੁਗੰਧੀ ਲੈਣੀ ਨਾਸਕਾਂ ਨੇ। ਜਦੋਂ ਕਮਲ ਦਾ ਫੁੱਲ ਖਿੜਦਾ ਨਾ ਸਵੇਰ ਵੇਲੇ, ਜਦੋਂ ਸੂਰਜ ਉਦੇ ਹੁੰਦਾ ਹੈ, ਤੇ ਸਾਧ ਸੰਗਤ ਜੀ ਉਹਦੀ ਸੁਗੰਧੀ ਭੌਰੇ ਦੇ ਤੱਕ ਪਹੁੰਚਦੀ ਹੈ ਤੇ ਭੌਰਾ ਉੱਡ ਕਰਕੇ ਉਸ ਕਮਲ ਦੇ ਫੁੱਲ ਉੱਪਰ ਆ ਕੇ ਬੈਠ ਜਾਂਦਾ ਹੈ ਤੇ ਇੰਨਾ ਉਸ ਸੁਗੰਧੀ ਦੇ ਵਿੱਚ ਮੋਹਿਤ ਹੋ ਜਾਂਦਾ ਹੈ ਕਿ ਉਹਨੂੰ ਆਪਾ ਵੀ ਭੁੱਲ ਜਾਂਦਾ ਹੈ। ਤੇ ਜਦੋਂ ਸ਼ਾਮ ਦਾ ਸਮਾਂ ਹੁੰਦਾ, ਵਾਹਿਗੁਰੂ ਜੀ ਵੱਲੋਂ ਇਹ ਕਮਲ ਦੇ ਫੁੱਲ ਦਾ ਫੁੱਲ ਦੀ ਜਿਹੜੀ ਨੇਮ ਬਣਾਇਆ ਹੋਇਆ ਹੈ, ਸੂਰਜ ਉਦੇ ਹੋਣ ਤੇ ਉਹ ਪੰਖੜੀਆਂ ਖੋਲ ਲੈਂਦਾ ਹੈ ਤੇ ਸੂਰਜ ਅਸਤ ਹੋਣ ਤੇ ਆਪਣੀਆਂ ਪੰਖੜੀਆਂ ਨੂੰ ਸਮੇਟ ਲੈਂਦਾ ਹੈ। ਤੇ ਜਿਵੇਂ ਕਮਲ ਦਾ ਫੁੱਲ ਆਪਣੀਆਂ ਪੰਖੜੀਆਂ ਨੂੰ ਸਮੇਟਦਾ ਹੈ, ਭੌਰੇ ਨੂੰ ਉਸ ਸੁਗੰਧੀ ਦੇ ਵਿੱਚੋਂ ਇੰਨਾ ਰਸ ਆ ਰਿਹਾ ਹੁੰਦਾ ਹੈ ਕਿ ਉਹਨੂੰ ਉੱਡਣ ਦਾ ਚੇਤਾ ਹੀ ਨਹੀਂ ਰਹਿੰਦਾ ਵੀ ਮੈਂ ਇਹਦੇ ਵਿੱਚੋਂ ਬਾਹਰ ਵੀ ਜਾਣਾ ਹੈ। ਲੇਕਿਨ ਕਮਲ ਦੀਆਂ ਕਮਲ ਫੁੱਲ ਦੀਆਂ ਜਿਹੜੀਆਂ ਪੰਖੜੀਆਂ ਸੰਕੋਚਨ ਕਰਕੇ ਉਹ ਅੰਦਰ ਹੀ ਦੱਬਿਆ ਜਾਂਦਾ ਹੈ, ਉਹਨੂੰ ਸਾਹ ਆਉਣਾ ਵੀ ਬੰਦ ਹੋ ਜਾਂਦਾ ਹੈ ਤੇ ਉਹਦੀ ਇਹੀ ਮੌਤ ਦਾ ਕਾਰਨ ਬਣ ਜਾਂ ਮੀਂਹ ਵਗੈਰਾ ਪੈਂਦੇ ਨੇ ਤੇ ਆਪਾਂ ਦੇਖਦੇ ਹਾਂ ਬਲਬ ਦੇ ਇਰਦ ਗਿਰਦ ਕਿੰਨੇ ਛੋਟੇ ਛੋਟੇ ਜੀਵ ਉੱਡਦੇ ਫਿਰਦੇ ਨੇ। ਪਤੰਗਾ ਦੀਵੇ ਦੀ ਲਾਟ ਦੇ ਇਰਦ ਗਿਰਦ ਆ ਕੇ ਜਦੋਂ ਚੱਕਰ ਕੱਟਣ ਲੱਗ ਪੈਂਦਾ ਨਾ, ਵੇਖਦਾ ਵੇਖਦਾ ਉਹਨੂੰ ਇਹ ਸੁੱਧ ਬੁੱਧ ਭੁੱਲ ਹੀ ਜਾਂਦੀ ਹੈ ਕਿ ਜਿਹੜੀ ਇਹ ਲਾਟ ਹੈ ਇਹ ਮੇਰੀ ਮੌਤ ਦਾ ਕਾਰਨ ਬਣ ਪਏਗੀ। ਉਹਦੀਆਂ ਪਰਕਰਮਾ ਕਰਦਾ ਕਰਦਾ ਉਹਨੂੰ ਪਤਾ ਹੀ ਨਹੀਂ ਲੱਗਦਾ ਕਿ ਕਦੋਂ ਅੱਗ ਦੇ ਵਿੱਚ ਪੈ ਜਾਂਦਾ ਤੇ ਆਪਣੀ ਜੀਵਨ ਲੀਲਾ ਖਤਮ ਕਰ ਲੈਂਦਾ। ਪੰਜਵਾਂ ਹੈ ਹਾਥੀ। ਹਾਥੀ ਦੀ ਮੌਤ ਦਾ ਕਾਰਨ ਬਣਦਾ ਸਾਧ ਸੰਗਤ ਜੀ ਸਪਰਸ਼ਤਾ ਦਾ। ਉਹਨੂੰ ਕਾਮ ਰੋਗ ਜਿਹੜਾ ਹਾਸੀ ਹਾਥੀ ਦੇ ਹਿੱਸੇ ਵਿੱਚ ਆਇਆ, ਹਾਲਾਂਕਿ ਮਨੁੱਖ ਦੇ ਹਿੱਸੇ ਵਿੱਚ ਨਹੀਂ ਹੈਗਾ ਇਹ। ਮਨੁੱਖ ਦੇ ਹਿੱਸੇ ਵਿੱਚ ਤਾਂ ਹਉਮੈ ਦਾ ਰੋਗ ਹੈ। ਕਾਮ ਰੋਗ ਮੈਗਰ ਬਸ ਲੀਨਾ, ਹਉਮੈ ਰੋਗ ਮਨੁੱਖ ਕੋ ਦੀਨਾ, ਸਤਿਗੁਰੂ ਜੀ ਦੇ ਅੰਮ੍ਰਿਤ ਬਚਨ ਨੇ। ਤੇ ਜਦੋਂ ਹਾਥੀ ਨੂੰ ਫੜਨ ਵਾਲੇ ਜਿਹੜੇ ਸਾਧ ਸੰਗਤ ਜੀ ਮਹਾਵਤ ਲੋਕ ਹੁੰਦੇ ਨਾ, ਜੰਗਲ ਵਿੱਚ ਜਾਂਦੇ ਨੇ। ਜੰਗਲ ਵਿੱਚ ਜਾ ਕੇ ਇਹ ਕੀ ਕਰਦੇ ਨੇ, ਇੱਕ ਬਹੁਤ ਡੂੰਘੀ ਖਾਈ ਪੁੱਟਦੇ ਨੇ, ਟੋਆ ਪੁੱਟਦੇ ਨੇ। ਟੋਏ ਦੇ ਉੱਪਰ ਕਾਨਿਆਂ ਦੀ ਛੱਤ ਪਾ ਕੇ ਤੇ ਉਹਦੇ ਉੱਪਰ ਹਰਿਆ ਹਰਿਆ ਘਾਹ ਰੱਖ ਦਿੰਦੇ ਨੇ, ਬਿਲਕੁਲ ਉਹਨੂੰ ਧਰਤੀ ਵਰਗਾ ਹੀ ਬਣਾ ਦਿੰਦੇ ਨੇ। ਉਹਦੇ ਉੱਪਰ ਕਾਗਜ਼ਾਂ ਦੀ ਹਸਤਰੀ ਬਣਾ ਕੇ ਖੜੀ ਕਰ ਦਿੰਦੇ ਨੇ। ਹਾਥੀ ਕਾਮ ਰੋਗ ਦਾ ਮਾਰਿਆ ਹੋਇਆ ਉਸ ਦੀ ਪੂਰਤੀ ਕਰਨ ਵਾਸਤੇ ਹਸਤਰੀ ਨੂੰ ਵੇਖ ਕੇ ਦੂਰੋਂ ਦੌੜ ਕੇ ਆਉਂਦਾ ਹੈ। ਦੌੜਿਆ ਹੋਇਆ ਜਦੋਂ ਆਪਣੀ ਇਸ ਸਾਧ ਸੰਗਤ ਜੀ ਕਾਮ ਰੋਗ ਦੀ ਪੂਰਤੀ ਕਰਨ ਵਾਸਤੇ ਛਲਾਂਗ ਮਾਰਦਾ ਹੈ ਤੇ ਥੱਲੇ ਕਾਨਿਆਂ ਦੀ ਛੱਤ ਹੋਣ ਕਰਕੇ ਤੇ ਟੋਏ 'ਚ ਡਿੱਗ ਪੈਂਦਾ। ਡਿੱਗਣ ਦੇ ਨਾਲ ਸਾਧ ਸੰਗਤ ਜੀ ਉਹ ਤੋਂ ਬਾਹਰ ਨਿਕਲਿਆ ਨਹੀਂ ਜਾਂਦਾ। ਫਿਰ ਮਹਾਵਤ ਲੋਕ ਉਹਨੂੰ ਆਪਣੇ ਅਧੀਨ ਕਰ ਲੈਂਦੇ ਨੇ ਤੇ ਸਾਰੀ ਜ਼ਿੰਦਗੀ ਉਹ ਮਹਾਵਤਾਂ ਦੇ ਕੁੰਡੇ ਖਾਣ ਜੋਗਾ ਹੀ ਰਹਿ ਜਾਂਦਾ ਹੈ ਤੇ ਗਲੀਆਂ ਗਲੀਆਂ ਵਿੱਚ ਮੰਗਣ ਜੋਗਾ ਰਹਿ ਜਾਂਦਾ ਹੈ। ਹਾਥੀ ਨੂੰ ਸਾਧ ਸੰਗਤ ਜੀ ਉਹਦਾ ਸਪਰਸ਼ਤਾ ਦਾ ਰੋਗ ਗੁਲਾਮ ਬਣਾ ਕੇ ਰੱਖ ਦਿੰਦਾ ਹੈ।
ਪਰ ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਕਹਿੰਦੇ, ਦੇਖ ਭਾਈ, ਇਹਨਾਂ ਪੰਜਾਂ ਨੂੰ ਇੱਕ ਇੱਕ ਰੋਗ ਨੇ ਖਤਮ ਕਰਕੇ ਰੱਖ ਦਿੱਤਾ ਇਹਨਾਂ ਦੀ ਜ਼ਿੰਦਗੀ ਨੂੰ, ਪਰ ਅਫਸੋਸ ਤੈਨੂੰ ਤਾਂ ਪੰਜੇ ਹੀ ਲੱਗੇ ਹੋਏ ਨੇ, ਤੂੰ ਆਪਣੀ ਬਚਣ ਦੀ ਕਿੱਥੋਂ ਆਸ ਕਰਦਾ ਪਿਆ ਹੈ? ਕਿਹੜੇ ਬੰਨਿਓਂ ਨਿਕਲ ਸਕਦਾ ਹੈ, ਕਿਵੇਂ ਭੱਜ ਸਕਦਾ ਇਹਨਾਂ ਪੰਜਾਂ ਦੇ ਉੱਪਰੋਂ? ਇਸ ਕੋਈ ਨਾ ਸੁਣੇ ਬਾਤ ਜਾਮੈ ਤਾਂ ਕੀ ਕੇਤ ਆਸ, ਕਿੱਥੋਂ ਕੁ ਤੱਕ ਤੂੰ ਆਪਣੇ ਬਚਣ ਦੀ ਆਸ ਰੱਖਦਾ ਪਿਆ ਹੈ ਭਲਿਆ? ਇਸ ਕਰਕੇ ਇਹਨਾਂ ਵਿਸ਼ੇ ਵਿਕਾਰਾਂ ਦੇ ਵਿੱਚ ਤੂੰ ਇੰਨਾ ਲੱਗਾ ਹੋਇਆ ਹੈ, ਇੱਕ ਨਿਮਖ ਦਾ ਸਮਾਂ ਵੀ ਤੂੰ ਕਦੇ ਉਦਾਸ ਨਹੀਂ ਹੁੰਦਾ, ਤੈਨੂੰ ਪਰੇਸ਼ਾਨੀ ਨਹੀਂ ਆਉਂਦੀ ਕਿ ਮੈਂ ਇਹ ਕੀ ਕਰ ਰਿਹਾ, ਅਮੋਲਕ ਮਨੁੱਖਾ ਜਨਮ ਪਾ ਕਰਕੇ।
ਕਹੋ ਨਾਨਕ ਭਜ ਹਰ ਮਨਾ, ਨ ਜਮ ਕੀ ਫਾਸ।
ਅਗਰ ਤੂੰ ਇਹ ਕਾਰਜ ਕਰੇਗਾ ਤੇ ਫਿਰ ਤੈਨੂੰ ਜਮਾਂ ਦੀ ਫਾਹੀ ਜਿਹੜੀ ਉਹ ਨਹੀਂ ਪਵੇਗੀ, ਜਮਾਂ ਦੀ ਫਾਹੀ ਤੈਨੂੰ ਆਪਣੀ ਗ੍ਰਿਫਤ ਵਿੱਚ ਨਹੀਂ ਲਏਗੀ। ਜੇ ਤੂੰ ਇਹਨਾਂ ਤੋਂ ਬਚਣਾ ਚਾਹੁੰਦਾ ਹੈ ਨਾ, ਤੇ ਬਚਣ ਵਾਸਤੇ ਇੱਕੋ ਇੱਕ ਤੇਰੇ ਕੋਲ ਸਾਧਨ ਹੈ, ਉਹ ਹੈ ਵਾਹਿਗੁਰੂ ਜੀਆਂ ਦਾ ਭਜਨ, ਜਿਹੜਾ ਪਹਿਲੇ ਜਾਮੇ ਵਿੱਚ ਵੀ ਬਖਸ਼ਿਸ਼ ਕਰਕੇ ਸੇਖ ਸੱਜਣ ਨੂੰ ਸੰਬੋਧਨ ਹੋ ਕੇ ਮਹਾਰਾਜ ਜੀਆਂ ਨੇ ਕਿਹਾ ਸੀ, ਨਾਨਕ ਨਾਮ ਸੰਭਾਲ ਤੂੰ ਬੱਧਾ ਛੁਟੈ ਜਿੱਤ। ਕਹਿੰਦੇ ਜਿਹਨੂੰ ਚੇਤੇ ਕਰਨ ਦੇ ਨਾਲ, ਸੰਭਾਲਣ ਦੇ ਨਾਲ, ਯਾਦ ਕਰਨ ਦੇ ਨਾਲ ਵਿਸ਼ੇ ਵਿਕਾਰਾਂ ਦੀਆਂ ਫਾਹੀਆਂ ਵਿੱਚ ਬੱਧਾ ਹੋਇਆ ਵੀ ਤੂੰ ਛੁੱਟ ਸਕਦਾ ਹੈ, ਤੇਰੀ ਬੰਦ ਖਲਾਸੀ ਹੋ ਸਕਦੀ ਹੈ। ਇਸ ਕਰਕੇ ਵਾਹਿਗੁਰੂ ਜੀਆਂ ਦਾ ਭਜਨ ਸਿਮਰਨ ਕਰਿਆ ਕਰ। ਨੀਅਤ ਕੀਤੇ ਵਕਤ ਦੀ ਸਮਾਪਤੀ ਹੈ। ਅੰਮ੍ਰਿਤ ਬਚਨਾਂ ਦਾ ਆਪਾਂ ਸਮੇਂ ਮੁਤਾਬਕ ਕਰਦੇ ਚੱਲਾਂਗੇ ਜੀ। ਹੋਈਆਂ ਬੇਅੰਤ ਬੇਅੰਤ ਭੁੱਲਾਂ ਦੀ ਖਿਮਾ, ਆਈ ਸੰਗਤ ਦਾ ਧੰਨਵਾਦ, ਹਾਰਦਿਕ ਤੌਰ ਤੇ ਸਵਾਗਤ। ਕਲਗੀਧਰ ਦੇ ਪੁੱਤਰੋ ਧੀਓ, ਅੰਮ੍ਰਿਤ ਧਾਰੀ ਹੋ ਕੇ ਜੀਓ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁਖ ਜਾਏ, ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ। ਜਿਤ ਦੁਆਰੇ ਉਬਰੈ ਤਿਤੇ ਲੈਦਾ। ਇੱਕ ਅੰਮ੍ਰਿਤ ਵਚਨ ਪੜ੍ਹਦੇ ਹਾਂ, ਉਹ ਮਿਹਰ ਕਰਕੇ ਕਹਿੰਦੇ ਨੇ, ਮੀਨ ਪਕੜ ਫਾਂਕਿਓ ਔਰ ਕਾਂਟਿਓ ਰਾਂਧ ਦਿਓ ਬਹੁ ਬਾਨੀ, ਖੰਡ ਖੰਡ ਕਰ ਭੋਜਨ ਕੀਨੋ ਤਉ ਨ ਵਿਸਰਿਓ ਪਾਣੀ। ਕਹਿਣ ਲੱਗੇ ਮਛਲੀ ਨੂੰ ਮਛ ਮਛੇਰੇ ਲੋਕ ਜਿਹੜੇ ਹਨ ਉਹ ਜਾਲ ਵਗੈਰਾ ਲਾ ਕੇ ਪਾਣੀ ਦੇ ਵਿੱਚੋਂ ਪਕੜ ਲੈਂਦੇ ਹਨ। ਪਾਣੀਆਂ ਦੇ ਕੋਲੋਂ ਜ਼ਬਾਨ ਦਾ ਚਸਕਾ ਲਾਉਣ ਵਾਲੇ ਲੋਕ ਖਰੀਦ ਕਰਕੇ ਲਿਆਉਂਦੇ ਨੇ, ਖਰੀਦ ਕੇ ਲਿਆ ਕੇ ਉਹਨੂੰ ਕੱਟ ਕੇ ਦੇ ਵਿੱਚ ਉਸ ਦਾ ਚਬਾ ਚਬਾ ਕੇ ਭੋਜਨ ਕਰਿਆ। ਝਟਕਈ ਦੇ ਪਾਸ ਵੀ ਉਹਨੂੰ ਵੇਚਿਆ ਗਿਆ। ਕਿੰਨਾ ਸਮਾਂ ਉੱਥੇ ਉਹਦਾ ਸਰੀਰ ਮ੍ਰਿਤਕ ਸਰੀਰ ਪਿਆ ਰਿਹਾ। ਉਸ ਤੋਂ ਬਾਅਦ ਦੇ ਵਿੱਚ ਉਸ ਨੂੰ ਲਿਆ ਕੇ ਕਿਸੇ ਨੇ ਕੱਟਿਆ, ਕਿਸੇ ਨੇ ਭੁੰਨਿਆ, ਕਿਸੇ ਨੇ ਰਿੰਨ੍ਹਿਆ, ਫਿਰ ਚਬਾ ਚਬਾ ਕੇ ਖਾਧਾ। ਪਰ ਇੰਨੇ ਤਸੀਹੇ ਝੱਲਣ ਤੋਂ ਬਾਅਦ, ਇੰਨੀ ਅੱਗ ਦੇ ਉੱਪਰ ਸੜਨ ਭੁੱਜਣ ਤੋਂ ਬਾਅਦ ਦੇ ਵਿੱਚ ਵੀ ਉਹਨੂੰ ਜਿਹੜਾ ਪਾਣੀ ਹੈ ਉਹ ਨਹੀਂ ਭੁੱਲਦਾ, ਬਾਰ-ਬਾਰ ਪਾਣੀ ਮਛਲੀ ਖਾਣ ਵਾਲਾ ਮੰਗਦਾ ਹੈ। ਇਸੇ ਪ੍ਰਕਾਰ ਗੁਰੂ ਕੇ ਸਿੱਖ ਧੰਨ ਬਾਬਾ ਮਤੀ ਦਾਸ ਸਾਹਿਬ ਜੀ ਜਲਾਦਾਂ ਨੇ ਪਕੜਨਾ ਕੀਤਾ, ਪਕੜ ਕਰਕੇ ਸਾਧ ਸੰਗਤ ਜੀ ਦੋਹਾਂ ਫੱਟਿਆਂ ਦੇ ਵਿਚਕਾਰ ਬੰਨ੍ਹ ਦਿੱਤਾ। ਬਾਬਾ ਮਤੀ ਦਾਸ ਸਾਹਿਬ ਜੀ ਨੇ ਜਲਾਦ ਨੇ ਆਰਾ ਚਲਾਉਣਾ ਆਰੰਭ ਕੀਤਾ। ਬਾਬਾ ਮਤੀ ਦਾਸ ਸਾਹਿਬ ਜੀਆਂ ਨੇ ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਅੰਮ੍ਰਿਤ ਗੁਰਬਾਣੀ ਸ੍ਰੀ ਜਪਜੀ ਸਾਹਿਬ ਦਾ ਜਾਪ ਆਰੰਭ ਕਰ ਦਿੱਤਾ। ਬਾਬਾ ਮਤੀ ਦਾਸ ਸਾਹਿਬ ਜੀ ਪੜ੍ਹ ਰਹੇ ਹਨ, ਮੰਨੈ ਪਾਵੈ ਮੋਖ ਦਵਾਰ, ਮੰਨੈ ਪਰਵਾਰੈ ਸਾਧਾਰ, ਮੰਨੈ ਤਰੇ ਤਾਰੇ ਗੁਰ ਸਿੱਖ, ਮੰਨੈ ਨਾਨਕ ਭਵੈ ਨ ਭਿਖ। ਐਸਾ ਨਾਮ ਨਿਰੰਜਨ ਹੋਏ ਜੇ ਕੋ ਮਨ ਜਾਣੈ ਮਨ ਕੋਏ। ਇਹ ਅੰਮ੍ਰਿਤ ਬਚਨ ਪੜ੍ਹਦੇ ਪਏ ਸਨ ਬਾਬਾ ਮਤੀ ਦਾਸ ਸਾਹਿਬ ਜੀ। ਸਰੀਰ ਦੇ ਦੋ ਹਿੱਸੇ ਹੋ ਗਏ, ਇੱਕ ਸੱਜੇ ਡਿੱਗ ਪਿਆ, ਇੱਕ ਖੱਬੇ ਡਿੱਗ ਪਿਆ। ਸਾਧ ਸੰਗਤ ਜੀ, ਪਹਿਲਾਂ ਇੱਕ ਆਵਾਜ਼ ਆ ਰਹੀ ਸੀ ਸ੍ਰੀ ਜਪਜੀ ਸਾਹਿਬ ਜੀ ਦੀ ਅੰਮ੍ਰਿਤ ਗੁਰਬਾਣੀ ਦੀ, ਲੇਕਿਨ ਗੁਰੂ ਕੇ ਸਿੱਖੋ ਜਦੋਂ ਦੋ ਹਿੱਸੇ ਡਿੱਗ ਪਏ ਫਿਰ ਇੱਕ ਆਵਾਜ਼ ਆਉਣੀ ਬੰਦ ਨਹੀਂ ਹੋਈ, ਇੱਕ ਦੀ ਜਗ੍ਹਾ ਤੇ ਦੋ ਆਵਾਜ਼ਾਂ ਇਕੱਠੀਆਂ ਹੀ ਆਉਣ ਲੱਗ ਪਈਆਂ। ਸਰੀਰ ਦੇ ਦੋਨਾਂ ਹਿੱਸਿਆਂ ਵਿੱਚੋਂ ਮਿਲ ਕਰਕੇ ਆਵਾਜ਼ ਆਵੇ, ਪੰਜ ਪ੍ਰਵਾਨ ਪੰਜ ਪ੍ਰਧਾਨ ਪੰਚੇ ਪਾਵੈ ਦਰਗਹਿ ਮਾਨ। ਇਹ ਆਵਾਜ਼ ਆਉਣੀ ਆਰੰਭ ਹੋ ਗਈ ਸਾਧ ਸੰਗਤ ਜੀ। ਇਹ ਆਵਾਜ਼ ਆਉਂਦੀ ਰਹੀ, ਕਿੰਨਾ ਕੁ ਚਿਰ ਆਉਂਦੀ ਰਹੀ? ਜਿੰਨਾ ਕੁ ਚਿਰ ਬਾਬਾ ਮਤੀ ਦਾਸ ਸਾਹਿਬ ਜੀ ਨੇ ਇਹ ਨਹੀਂ ਪੜ੍ਹਿਆ, ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਇਹ ਪੜ੍ਹ ਕਰਕੇ ਬਾਬਾ ਮਤੀ ਦਾਸ ਸਾਹਿਬ ਜੀਆਂ ਨੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਨੂੰ ਨਮਸਕਾਰ ਕਰਦਿਆਂ ਹੋਇਆਂ ਸੂਰਜ ਕਿਰਨ ਮਿਲੇ, ਜਲ ਕਾ ਜਲ ਹੁਆ ਰਾਮ, ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ ਦੇ ਮਹਾਂਵਾਕਾਂ ਅਨੁਸਾਰ ਮਹਾਨ ਸ਼ਹਾਦਤ ਦਾ ਜਾਮ ਪੀਤਾ। ਗੁਰਸਿੱਖੋ, ਤੁਹਾਡੇ ਵੱਡ ਵਡੇਰਿਆਂ ਦੇ ਸਰੀਰ ਦੇ ਦੋ ਦੋ ਹਿੱਸਿਆਂ ਦੇ ਵਿੱਚੋਂ, ਸਰੀਰ ਦੇ ਬੇਅੰਤ ਟੁਕੜਿਆਂ ਦੇ ਵਿੱਚੋਂ ਵੀ ਸਮੇਂ ਦੀਆਂ ਹਕੂਮਤਾਂ, ਸਮੇਂ ਦੇ ਜ਼ਾਲਮ ਲੋਕ, ਨਿਰਦਈ ਲੋਕ, ਝਿੜਕਾਈ ਲੋਕ ਜਿਹੜੇ ਸਨ, ਰਹਿ ਕੇ ਨਾਨਾ ਪ੍ਰਕਾਰ ਦੇ ਪਕਵਾਨ ਖਾਣ ਤੋਂ ਬਾਅਦ ਵਿੱਚ ਵੀ ਸਤਿਗੁਰੂ ਜੀਆਂ ਦੀ ਅੰਮ੍ਰਿਤ ਗੁਰਬਾਣੀ ਨੂੰ ਭੁਲਾਈ ਬੈਠਾ ਹੈ। ਗੁਰੂ ਕੀ ਪਾਵਨ ਬਾਣੀ ਪੜ੍ਹਨ ਵਾਲੇ ਪਾਸੇ ਜਾਂ ਸੁਣਨ ਵਾਲੇ ਪਾਸੇ ਆਪਣਾ ਧਿਆਨ ਨਹੀਂ ਲੈ ਕੇ ਜਾਂਦਾ। ਵੱਡਿਆਂ ਭਾਗਾਂ ਵਾਲੇ ਨੇ ਗੁਰੂ ਕੇ ਸਿੱਖ ਜਿਹੜੇ ਸਵੇਰੇ ਉੱਠ ਕਰਕੇ ਸਾਧ ਸੰਗਤ ਜੀ ਸਤਿਗੁਰੂ ਜੀਆਂ ਦੀ ਅੰਮ੍ਰਿਤ ਗੁਰਬਾਣੀ ਇਕਾਗਰ ਚਿੱਤ ਹੋ ਕਰਕੇ ਸਤਿਗੁਰੂ ਜੀਆਂ ਦੇ ਚਰਨਾਂ ਦਾ ਓਟ ਆਸਰਾ ਲੈ ਕਰਕੇ ਪੜ੍ਹਦੇ ਜਾਂ ਸੁਣਦੇ ਹਨ। ਪੜ੍ਹਨਾ ਵੀ ਵੱਡੀ ਬਾਤ ਹੈ ਤੇ ਸੁਣਨਾ ਵੀ ਸਾਧ ਸੰਗਤ ਜੀ ਗੁਰੂ ਦੀ ਵੱਡੀ ਬਖਸ਼ਿਸ਼ ਦੇ ਪਾਤਰ ਹੀ ਬਣੀਦਾ ਹੈ। ਇਸ ਕਰਕੇ ਵੱਧ ਤੋਂ ਵੱਧ ਗੁਰਬਾਣੀ ਪੜ੍ਹੋ। ਜੇ ਪੜ੍ਹ ਨਹੀਂ ਸਕਦੇ ਤੇ ਗੁਰੂ ਕੇ ਸਿੱਖੋ ਗੁਰਬਾਣੀ ਨੂੰ ਸੁਣਨਾ ਜ਼ਰੂਰ ਚਾਹੀਦਾ ਹੈ ਬੈਠ ਕਰਕੇ। ਸੋ ਐਸੇ ਮਹਾਨ ਗੁਰੂ ਕੇ ਪਿਆਰੇ ਸ਼ਹੀਦ ਧੰਨ ਸਿੰਘ ਸਾਹਿਬ ਭਾਈ ਮਨੀ ਸਿੰਘ ਸਾਹਿਬ ਜੀ, ਜਲਾਦਾਂ ਨੇ ਫੜ ਕਰਕੇ ਸਾਧ ਸੰਗਤ ਜੀ ਔਰ ਬੰਦ ਬੰਦ ਕਰ ਕਰਕੇ ਸ਼ਹੀਦ ਕੀਤਾ, ਪਰ ਅੰਮ੍ਰਿਤ ਗੁਰਬਾਣੀ ਦਾ ਜਾਪ ਕਰਦੇ ਰਹੇ। ਸ਼੍ਰੀਮਾਨ ਸੰਤ ਗਿਆਨੀ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਸ਼ਾਂ ਦੀ ਟੇਬਲ ਕਾਰਡ ਵਿੱਚੋਂ ਸੁਣੇ ਹੋਏ ਬਚਨ ਕਹਿੰਦੇ, ਜਲਾਦ ਨੇ ਸਰੀਰ ਦੇ ਟੁਕੜੇ ਟੁਕੜੇ ਕਰ ਦਿੱਤੇ। ਬਾਬਾ ਜੀ ਸ੍ਰੀ ਸੁਖਮਨੀ ਸਾਹਿਬ ਦਾ ਜਾਪ ਕਰ ਰਹੇ ਸੀ, ਸੋਲਾਂ ਅਸ਼ਟਪਦੀਆਂ ਦਾ ਜਾਪ ਹੋਇਆ, ਲੇਕਿਨ ਸਰੀਰ ਦੇ ਟੁਕੜੇ ਟੁਕੜੇ ਹੋ ਗਏ। ਬਾਕੀ ਅਸ਼ਟ ਅੱਠ ਅਸ਼ਟਪਦੀਆਂ ਦਾ ਜਾਪ ਸਾਧ ਸੰਗਤ ਜੀ ਸਰੀਰ ਦੇ ਸਾਰੇ ਟੁਕੜਿਆਂ ਦੇ ਵਿੱਚੋਂ ਇਹ ਪੂਰਨਤਾ ਕੀਤੀ। ਸੋ ਇਸ ਪ੍ਰਕਾਰ ਸੱਚੇ ਪਾਤਸ਼ਾਹ ਗਰੀਬ ਨਵਾਜ ਮਹਾਰਾਜ ਜੀ ਕਹਿਣ ਲੱਗੇ, ਭਾਈ ਦੇਖ, ਜਿੱਦਾਂ ਮਛਲੀ ਦਾ ਪਾਣੀ ਨਾਲ ਪਿਆਰ, ਐਵੇਂ ਗੁਰੂ ਕੇ ਸਿੱਖ ਦਾ ਗੁਰਬਾਣੀ ਨਾਲ ਪਿਆਰ ਹੈ। ਜਲਾਦਾਂ ਨੇ ਪੜ੍ਹਿਆ, ਟੁਕੜੇ ਟੁਕੜੇ ਕੀਤੇ, ਲੇਕਿਨ ਸਰੀਰ ਦੇ ਟੁਕੜਿਆਂ ਸਮਾਂ ਹੁੰਦਾ ਸਾਧ ਸੰਗਤ ਜੀ ਇੱਕ ਵਾਰੀ ਅੱਖ ਖੋਲ ਕੇ ਬੰਦ ਸਮਾਂ ਹੁੰਦਾ ਸਾਧ ਸੰਗਤ ਜੀ ਇੱਕ ਵਾਰੀ ਅੱਖ ਖੋਲ ਕੇ ਬੰਦ ਕਰਨ ਦੇ ਸਮੇਂ ਨੂੰ ਨਿਮਖ ਕਹਿੰਦੇ ਨੇ। ਪੰਦਰਾਂ ਨਿਮਖਾਂ ਨੂੰ ਇੱਕ ਵਿਸਵਾ ਕਹਿੰਦੇ ਨੇ। ਪੰਦਰਾਂ ਵਿਸਵਿਆਂ ਦਾ ਇੱਕ ਚਸਾ ਤੇ ਤੀਹਾਂ ਚਸਿਆਂ ਦਾ ਪਲ, ਸੱਠਾਂ ਪਲਾਂ ਦੀ ਘੜੀ ਤੇ ਸਾਢੇ ਸੱਤ ਘੜੀਆਂ ਦਾ ਇੱਕ ਪਹਿਰ, ਚਾਰ ਪਹਿਰਾਂ ਦਾ ਦਿਨ ਤੇ ਚਾਰ ਪਹਿਰਾਂ ਦੀ ਰਾਤ, ਸੱਤ ਦਿਨ ਤੇ ਸੱਤ ਰਾਤਾਂ ਦਾ ਇੱਕ ਹਫ਼ਤਾ, ਚਾਰ ਹਫ਼ਤਿਆਂ ਦਾ ਮਹੀਨਾ, ਬਾਰਾਂ ਮਹੀਨਿਆਂ ਦਾ ਸਾਲ ਤੇ ਸੌ ਸਾਲ ਦੀ ਸਦੀ। ਸਮੇਂ ਨੂੰ ਨਾਪਣ ਦੀ ਛੋਟੀ ਇਕਾਈ ਨਿਮਖ ਹੈ। ਕਹਿੰਦੇ ਨਿਮਖ ਵਾਸਤੇ ਵੀ ਤੂੰ ਉਦਾਸ ਨਹੀਂ ਹੁੰਦਾ। ਇੱਕ ਬਚਨ ਆਉਂਦਾ ਸਤਿਗੁਰੂ ਜੀਆਂ ਦੀ ਅੰਮ੍ਰਿਤ ਗੁਰਬਾਣੀ ਦਾ, ਮਹਾਰਾਜ ਜੀ ਕਹਿੰਦੇ ਵੇਖ ਤੂੰ ਇਹਨਾਂ ਵਿੱਚ ਲੱਗਾ ਹੋਇਆ ਹੈ ਤੇ ਇਹਨਾਂ ਤੇਰਾ ਕਿੱਡਾ ਵੱਡਾ ਨੁਕਸਾਨ ਕਰ ਦੇਣਾ ਹੈ। ਸੱਚੇ ਪਾਤਸ਼ਾਹ ਜੀ ਮਿਹਰ ਕਰਕੇ ਕਹਿਣ ਲੱਗੇ, ਮ੍ਰਿਗ ਮੀਨ ਭ੍ਰੰਗ ਪਤੰਗ ਕੁੰਚਰ ਏਕ ਦੋਖ ਬਨਾਸ, ਪਾਂਚ ਦੋਖ ਅਸਾਧ ਜਾਵੈ ਤਾਂ ਕੀ ਕੇਤਕ ਆਸ। ਇਹ ਪੰਜ ਜੀਵ ਸਤਿਗੁਰੂ ਜੀਆਂ ਨੇ ਗਿਣਤੀ ਕੀਤੀ ਹੈ। ਮ੍ਰਿਗ ਨਾਮ ਸਾਧ ਸੰਗਤ ਜੀ ਹਿਰਨ ਦਾ ਹੈ, ਮੀਨ ਨਾਮ ਮਛਲੀ ਦਾ ਹੈ, ਭ੍ਰੰਗ ਨਾਮ ਭੌਰੇ ਦਾ ਹੈ, ਪਤੰਗ ਨਾਮ ਪਤੰਗੇ ਦਾ ਹੈ ਤੇ ਕੁੰਚਰ ਨਾਮ ਹਾਥੀ ਦਾ ਹੈ। ਕਹਿੰਦੇ ਇਹਨਾਂ ਪੰਜਾਂ ਜੀਵਾਂ ਨੂੰ ਇੱਕ ਇੱਕ ਰੋਗ ਲੱਗਾ ਹੈ, ਇੱਕ ਇੱਕ ਦੋਸ਼ ਹੈ ਇਹਨਾਂ ਦੇ ਵਿੱਚ ਤੇ ਉਹ ਇਹਨਾਂ ਦੀ ਜ਼ਿੰਦਗੀ ਨੂੰ ਖਤਮ ਕਰਕੇ ਰੱਖ ਦਿੰਦਾ। ਕਿਸ ਤਰ੍ਹਾਂ ਦੀ? ਜਿਵੇਂ ਮਛਲੀ ਨੂੰ ਸਾਧ ਸੰਗਤ ਜੀ ਜ਼ੁਬਾਨ ਦਾ ਚਸਕਾ ਹੈ।